ਮਾਨਸਿਕ ਪੀੜਾ ਦੇ ਵਿੱਚ ਤੜਪਦਾ ਹੋਇਆ ਮਨੁੱਖ ਕਰਨ ਲੱਗ ਪੈਂਦਾ ਹੈ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜੈਸੇ ਉਹ ਪਾਣੀ ਪਾਣੀ ਕਰ ਰਿਹਾ ਹੈ, ਪਿਆਸ ਹੈ, ਵੈਸੇ ਹੀ ਇਹ ਵਾਹਿਗੁਰੂ ਵਾਹਿਗੁਰੂ ਕਰ ਰਿਹਾ ਹੈ, ਵਾਹਿਗੁਰੂ ਦੀ ਪਿਆਸ ਹੈ। ਪਿਆਸ ਤੋਂ ਬਿਨਾ ਪਾਣੀ ਪਾਣੀ ਕਰਨਾ ਕੀ ਮਾਇਨੇ ਰੱਖਦਾ? ਪਿਆਸ ਤੇ ਹੈ ਨਹੀਂ, ਪਾਣੀ ਪਾਣੀ ਕਰੀ ਜਾ ਰਿਹਾ। ਸ਼ਬਦ ਦਾ ਤੀਰ ਤੇ ਲੱਗਿਆ ਨਹੀਂ ਤੇ ਮਨ ਦੇ ਵਿੱਚ ਪਿਆਸ ਪੈਦਾ ਨਹੀਂ ਹੋਈ, ਵਾਹਿਗੁਰੂ ਵਾਹਿਗੁਰੂ ਕਰ ਰਿਹਾ। ਇਸ ਤੋਂ ਅੰਦਾਜ਼ਾ ਲਾ ਲਓ। ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ। ਪਰਮਾਤਮਾ ਦੀ ਪਿਆਸ ਪੈਦਾ ਹੋ ਗਈ ਤੋ ਪਿਆਸ ਤੇ ਖੋਜਣ ਤੇ ਮਜਬੂਰ ਕਰੇਗੀ। ਆਪ ਦੀ ਗਿਆਤ ਲਈ ਅਰਜ਼ ਕਰਾਂ, ਮਨ ਜ਼ਿਆਦਾ ਇਸ ਵਾਸਤੇ ਭਟਕ ਗਏ, ਤਨ ਦੀਆਂ ਲੋੜਾਂ ਨੂੰ ਮਨ ਨੇ ਆਪਣੀ ਲੋੜਾਂ ਬਣਾ ਲਏ। ਭੋਜਨ ਤਨ ਦੀ ਲੋੜ ਹੈ, ਪਰ ਇਹ ਮਨ ਦਾ ਸਵਾਦ ਬਣ ਗਿਆ, ਮਨ ਦੀ ਲੋੜ ਬਣ ਗਈ। ਪਦਾਰਥ ਤਨ ਦੀ ਲੋੜ ਨੇ, ਪਰ ਇਹ ਮਨ ਦਾ ਲੋਭ ਬਣ ਗਏ। ਪਦਾਰਥ ਮਨ ਦੀ ਲੋੜ ਹੀ ਨਹੀਂ ਹੈ, ਇਹਦੇ ਨਾਲ ਕੋਈ ਮਨ ਦੀ ਤ੍ਰਿਪਤੀ ਵੀ ਨਹੀਂ ਆਉਂਦੀ। ਵੱਡੇ ਤੋਂ ਵੱਡਾ ਰਾਜਾ ਮਹਾਰਾਜਾ ਵੀ ਕੰਗਾਲ ਮਿਲੇਗਾ ਮਨ ਦੇ ਤੌਰ ਤੇ, ਕਿਉਂਕਿ ਮਨ ਦੀ ਇਹਦੇ ਨਾਲ ਪੂਰਤੀ ਨਹੀਂ ਆਉਂਦੀ। ਭੁੱਖ ਤੇ ਤਨ ਨੂੰ ਲੱਗਣੀ ਚਾਹੀਦੀ ਸੀ, ਪਦਾਰਥਾਂ ਦੀ ਲੋੜ ਤੇ ਤਨ ਦੀ ਹੈ, ਪਰ ਮਨ ਨੇ ਆਪਣੀ ਪਿਆਸ ਬਣਾ ਲਈ, ਮਨ ਨੇ ਆਪਣੀ ਭੁੱਖ ਬਣਾ ਲਈ। ਜਿਤਨੇ ਚਿਰ ਤੱਕ ਪਦਾਰਥਾਂ ਦੀ ਭੁੱਖ ਮਨ ਦੇ ਚ ਹੈ, ਪਰਮਾਤਮਾ ਦੀ ਭੁੱਖ ਪੈਦਾ ਹੀ ਨਹੀਂ ਆਉਂਦੀ, ਨਹੀਂ ਆਉਂਦੀ। ਆਤਮ ਅਨੁਭਵੀ ਦੱਸਦੇ ਨੇ, ਜਿਸ ਦਿਨ ਸਮਝ ਦੀ ਚੋਟ ਖਾ ਕੇ ਜਾਂ ਦੁੱਖਾਂ ਤੋਂ ਚੋਟ ਖਾ ਕੇ, ਸਤਸੰਗ ਤੋਂ ਸ਼ਬਦ ਦੀ ਚੋਟ ਖਾ ਕੇ ਸੰਸਾਰ ਦੀ ਪਿਆਸ ਜਦ ਵਿਸ਼ਰਾਮ ਕਰਦੀ ਏ, ਉਦੋਂ ਨਿਰੰਕਾਰ ਦੀ ਪਿਆਸ ਪੈਦਾ ਹੁੰਦੀ, ਉਸ ਤੋਂ ਪਹਿਲੇ ਨਹੀਂ। ਪਦਾਰਥਾਂ ਦੀ ਪਿਆਸ ਸ਼ਾਂਤ ਹੁੰਦੀ ਏ, ਉਦੋਂ ਪਰਮਾਤਮਾ ਦੀ ਪਿਆਸ ਪੈਦਾ ਹੁੰਦੀ, ਉਸ ਤੋਂ ਪਹਿਲੇ ਨਹੀਂ। ਜੇ ਅਜੇ ਤੱਕ ਪਰਮਾਤਮਾ ਦੀ ਪਿਆਸ ਨਹੀਂ ਪੈਦਾ ਹੋਈ ਤਾਂ ਪਦਾਰਥਾਂ ਦੀ ਪਿਆਸ ਹੋਵੇਗੀ। ਅਜੇ ਤੱਕ ਨਿਰੰਕਾਰ ਦੀ ਭੁੱਖ ਨਹੀਂ ਪੈਦਾ ਹੋਈ ਤਾਂ ਸੰਸਾਰ ਦੀ ਭੁੱਖ ਹੋਵੇਗੀ। ਅਜੇ ਤੱਕ ਧਰਮ ਦੀ ਤੜਪ ਨਹੀਂ ਪੈਦਾ ਹੋਈ ਤਾਂ ਮਨ ਤੜਪਦਾ ਹੋਵੇਗਾ ਧਨ ਦੀ ਖਾਤਰ, ਕਿੱਥੇ ਧਰਮ ਦੀ ਤੜਪ ਪੈਦਾ ਹੋ। ਜਿਤਨੇ ਚਿਰ ਤੱਕ ਸੰਸਾਰ ਦੀ ਪਿਆਸ ਸ਼ਾਂਤ ਨਾ ਹੋਵੇ, ਨਿਰੰਕਾਰ ਦੀ ਪਿਆਸ ਪੈਦਾ ਹੀ ਨਹੀਂ ਹੁੰਦੀ, ਨਹੀਂ ਹੁੰਦੀ। ਇਸ ਚੱਕਰ 'ਚ ਨਾ ਪੈਣਾ ਕਿ ਦੋਵੇਂ ਪਿਆਸਾਂ ਇਕੱਠੀਆਂ ਚੱਲਦੀਆਂ, ਨਹੀਂ ਚੱਲਦੀਆਂ। ਅਗਰ ਤੁਹਾਡੇ ਵਿੱਚੋਂ ਕੋਈ ਅਭਿਆਸੀ ਹੋਵੇਗਾ, ਇਸ ਮਾਰਗ ਦਾ ਪਾਂਧੀ ਹੋਵੇਗਾ, ਬਹੁਤੀ ਪਾਠ ਪੂਜਾ ਨੇ ਵੀ ਅਗਰ ਪੂਰਨ ਤੜਪ ਪ੍ਰਭੂ ਦੀ ਨਹੀਂ ਪੈਦਾ ਕੀਤੀ ਤਾਂ ਅਜੇ ਸੰਸਾਰ ਦੀ ਹੋਵੇਗੀ। ਨਿਰੰਕਾਰ ਦੀ ਪਿਆਸ ਨਹੀਂ ਪੈਦਾ ਹੋਈ ਤਾਂ ਅਜੇ ਸੰਸਾਰ ਦੀ ਪਿਆਸ ਹੋਵੇਗੀ, ਉਹ ਖਿੱਚਦੀ ਹੋਵੇਗੀ। ਜੈਸੇ ਜੈਸੇ ਰੋਜ਼ ਮਨੁੱਖ ਦੀ ਉਮਰ ਵਧੇ, ਵੈਸੇ ਵੈਸੇ ਸੰਸਾਰ ਦੀ ਪਿਆਸ ਘਟਣੀ ਚਾਹੀਦੀ ਹੈ। ਇਹ ਹੈ ਸਹੀ ਜੀਵਨ। ਪਰ ਜੈਸੇ ਜੈਸੇ ਸਰੀਰ ਵਧ ਰਿਹਾ ਹੈ, ਉਮਰ ਵਧ ਰਹੀ ਹੈ, ਤੇ ਨਾਲੇ ਸੰਸਾਰ ਦੀ ਪਿਆਸ ਵੀ ਵੱਧਦੀ ਜਾਏ, ਇਹ ਗਲਤ ਜ਼ਿੰਦਗੀ ਹੈ, ਗਲਤ ਜੀਵਨ ਹੈ।